ਅਸੀਂ ਕੁਆਂਟੀਟੀ ਦੇ ਮਗਰ ਨਿਸ਼ਚਿਤ ਹੋਣਾ ਚਾਹੁੰਦੇ ਹਾਂ ਅਸੀਂ ਸੈਟੀਸਫੈਕਸ਼ਨ ਸਾਨੂੰ ਚਾਹੁੰਦੇ ਸੀ ਤਾਂ ਕਿ ਜਿਹੜਾ ਸਾਡੇ ਕੋਲ ਭੋਜਨ ਖਾਣ ਆ ਰਿਹਾ ਹੈ ਉਹਦੀ ਵੀ ਤਸੱਲੀ ਹੋਵੇ ਆਪਣੇ ਆਪ ਨੂੰ ਇੰਨਾ ਕਿ ਮਾਨ ਰੀਤਾ ਲੈ ਸਕਦਾ ਹੈ ਕਿ ਉਸਦੇ ਮਨ ਨੂੰ ਇਹ ਨਹੀਂ ਲੱਗਦਾ ਕਿ ਮੈਂ ਫ੍ਰੀ ਖਾ ਰਿਹਾ ਹਾਂ ਤੇ 10 ਰੁਪਏ ਦੇ ਵਿੱਚ ਮੈਂ ਨਹੀਂ ਸਮਝਦਾ ਕਿ ਕਿਤੇ ਵੀ ਜਿਹੜਾ ਕਿੰਨ੍ਹੇ ਹਿੰਦੁਸਤਾਨ ਦੇ ਵਿੱਚ ਇੰਨਾ ਸਮਾਨ ਜਿਹੜਾ ਉਹ ਖਾਣ ਨੂੰ ਮਿਲਦਾ ਹੈ ਉਹ ਵੀ ਡੇਲੀ ਰੁਟੀਨ ਸਾਨੂੰ ਬਾਹਰਲੇ ਦੇਸ਼ਾਂ ਤੋਂ ਪੰਜਾਬ ਤੋਂ ਬਾਹਰ ਪੰਜਾਬ ਦੇ ਵਿੱਚ ਸਾਡੇ ਮੈਂਬਰਾਂ ਦੇ ਰੈਗੂਲਰ ਡੋਨੇਸ਼ਨ ਆਈ ਜਾ ਰਹੀ ਹੈ ਐਨੇ ਮੰਗਾਈ ਦੇ ਵਤੀ ਵੀ ਜਿਹੜੀ ਇਹ 10 ਰੁਪਏ ਖਾਣੀ 10 ਰੁਪਏ ਦੇ ਵਿੱਚ ਪੇਟ ਭਰ ਖਾਣਾ ਜਰਾ ਇਹ ਖਵਾਇਆ ਜਾਂਦਾ ਹੈ ਸੋ ਤਸਵੀਰਾਂ ਤੁਹਾਨੂੰ ਦਿਖਾ ਦਾਂਗੇ ਇੱਕ ਵਾਰੀ ਕੀ ਜੀਸੀਆਈ ਚੋਈ ਗਰਮਾ ਗਰਮ ਦਾਲ ਚਾਵਲ ਤੇ ਫੁਲਕੇ ਤੇ ਅੱਜ ਨਵਰਾਤਿਆਂ ਦੇ ਵਿੱਚ ਸਪੈਸ਼ਲ ਜਿਹੜੀ ਡਿਸ਼ ਬਣਾਈ ਗਈ ਹੈ ਕੜਾ ਪ੍ਰਸ਼ਾਦ ਜੋ ਕਿ ਅੱਜ ਪਹਿਲਾ ਨਵਰਾਤਾ ਹੈ ਤੇ ਮਾਤਾ ਰਾਣੀ ਦੀ ਕਿਰਪਾ ਹੋਈ ਹੈ ਸਾਰਿਆਂ ਤੇ ਅੱਜ ਪਹਿਲੇ ਨਵਰਾਤੇ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਤੇ ਨਾਲ ਦੀ ਨਾਲ ਉਹਨਾਂ ਨੇ ਕੜਾ ਪ੍ਰਸ਼ਾਦ ਵੀ ਜਿਹੜਾ ਲਗਾਇਆ ਗਿਆ ਹਰ ਰੋਜ਼ ਜਿਹੜੀ ਡਿਸ਼ ਤਿਆਰ ਹੁੰਦੀ ਹੈ ਅਲੱਗ-ਅਲੱਗ ਦੁਪਹਿਰ ਤੋਂ 12 ਵਜੇ ਤੋਂ ਲੈ ਕੇ 3 ਵਜੇ ਤੱਕ ਜਿਹੜੀ ਥਾਲੀ ਚੱਲਦੀ ਏ 10 ਰੁਪਏ ਥਾਲੀਏ ਉਹਨਾਂ ਨਾਲ ਗੱਲਬਾਤ ਵੀ ਕਰਾਂਗੇ ਕੀ ਕਹਿਣਾ ਉਹਨਾਂ ਦਾ ਤੇ ਕਿਦੋਂ ਤੋਂ ਜਿਹੜੀ ਇਹ ਸੇਵਾ ਚੱਲਦੀ ਪਈ ਏ ਗੱਲਬਾਤ ਕਰਦੇ ਆ ਜੀ ਉਹਨਾਂ ਨਾਲ ਸਰ ਭਜੀ ਕੀ ਨਾਮ ਦੇ ਵੰਸਲ ਸਾਹਿਬ ਕਿੱਦਾਂ ਦੇਖਦੇ ਹੋ ਕਿ ਅੱਜ ਕੱਲ ਦੇ ਸਮੇਂ ਦੇ ਵਿੱਚ 10 ਰੁਪਏ ਥਾਲੀ ਦੇ ਰਿਏ ਭੋਜਨ ਸ਼ਕਾਰਿਓ ਲੋਕਾਂ ਨੂੰ ਕੀ ਕਹਿਣਾ ਚਾਹੀਦਾ ਤੁਸੀਂ ਹੀ ਕਹਿਣਾ ਚਾਹਵਾਂਗੇ ਕਿ 10 ਰੁਪਏ ਰੱਖਣ ਦਾ ਸਾਡਾ ਇੱਕ ਛੋਟਾ ਜਿਹਾ ਪਿਛੇ ਮੋਟਿਵ ਸੀਗਾ ਜੀ ਭੋਜਨ ਤੁਸੀਂ ਫ੍ਰੀ ਵੀ ਖਵਾ ਸਕਦੇ ਸੀਗੇ 10 ਰੁਪਏ ਰੱਖਣ ਦਾ ਸਾਡਾ ਹੀ ਕਾਰਨ ਸੀ ਕਿ ਤੁਹਾਡੀ ਜਿਹੜਾ ਵੀ ਕੋਈ ਬੰਦਾ ਆਵੇ 10 ਰੁਪਏ ਦੇਵੇ ਜੀ ਉਹਨੂੰ ਇਹ ਨਾ ਮਹਿਸੂਸ ਹੋਏ ਕਿ ਮੈਂ ਯਾਰ ਦਿੱਲੀ ਆਨਾ ਤੇ ਦਿੱਲੀ ਮੈਨੂੰ ਫ੍ਰੀ ਭੋਜਨ ਮਿਲਦਾ ਹੈ ਕੱਲ ਨੂੰ ਕੋਈ ਮੈਨੂੰ ਪਿੰਨ ਪੁਆਇੰਟ ਕਰ ਦੇਗਾ ਵੀ ਤੂੰ ਤੇ ਰੋਜੀ ਇਥੇ ਆਇਆ ਨਵੇਂ ਕੋਹੇ ਖਾਣ ਲਈ ਜੀ ਜੀ ਕਿਤੇ ਉਹਦਾ ਆਤਮ ਸਵੰਨ ਬਣਿਆ ਰਹੇ ਦੂਸਰਾ ਉਹਨੂੰ ਇਹ ਪਤਾ ਹੈ ਕਿ ਮੈਂ ਜੇ 10 ਰੁਪਏ ਦਿੱਤੇ ਹੈ ਅਗਰ ਦਿੱਤੇ ਹੈ ਤੇ ਮੈਂ ਉਸ ਹਿਸਾਬ ਨਾਲ ਹੀ ਗਾਂ ਪੋਜਨ ਲੈਣਾ ਮੈਂ ਜੀ ਜੀ ਉਸ ਹਿਸਾਬ ਨਾਲ ਹੀ ਕੋਜਾ ਖਾਲੀ ਚ ਖਾਣਾ ਹੈ ਤਾਂ ਕਿ ਮਾਨੂੰ ਵੇਸ਼ਨਾ ਕਰਾ ਜੀ ਉਹਦੀ ਵੀ ਕਮਾਈ ਦਾ ਕੁਝ ਅੰਸ਼ ਉਹ 10 ਰੁਪਏ ਚ ਸਾਨੂੰ ਦੇ ਰਿਹਾ ਹੈ ਜੀ ਜੀ ਤੇ ਅੱਸੀ ਹੈ ਦਿੱਲੀ ਇੱਕ ਸ਼ਡਿਊਲ ਬਣਾਇਆ ਰਿਹਾ ਹੈ ਉਸ ਸਾਹਿਬ ਦੇ ਨਾਲ ਇਹਨਾਂ ਨੂੰ ਅਸੀਂ ਇੱਕ ਧਾਰ ਤਿੰਨ ਦੋ ਤਿੰਨ ਚਪਾਤੀਆਂ ਸੁੱਕੀ ਸਬਜੀ ਔਰ ਮਿੱਠਾ ਅਸੀਂ ਹਫਤੇ ਚ ਇੱਕ ਵਾਰੀ ਇਸ ਥਾਲੀ ਦੇ ਵਿੱਚ ਪ੍ਰੋਵਾਈਡ ਕਰਵਾਨੇ ਆਂ ਬਾਂਸਰ ਸਾਹਿਬ ਬੜੇ ਆਰਾਮ ਦੇ ਨਾਲ ਸੰਗਤਾਂ ਭੋਜਨ ਛਕਦੀਆਂ ਨੇ ਪੱਕੇ ਦੇ ਥੱਲੇ ਬੈਠ ਕੇ ਟੇਬਲ ਚੇਅਰਸ ਲੱਗੇ ਹੁੰਦੇ ਆ ਬੜਾ ਵਧੀਆ ਮਾਹੌਲ ਘਰ ਵਰਗਾ ਕੀ ਕਹਿਣਾ ਚਾਹਦੇ ਕਿ ਸਾਡਾ ਪਹਿਲੇ ਹੀ ਦਿਨ ਤੋਂ ਮੋਟਿਵ ਸੀਗਾ ਕਿ ਜਿਹੜੀ ਵੀ ਸੰਗਤ ਆਵੇ ਜਿਹੜਾ ਵੀ ਭੋਜਨ ਛਕਣ ਆਵੇ ਉਹਨੂੰ ਅਚੀ ਤਰੀਕੇ ਨਾਲ ਖਵਾਈਏ ਅਸੀਂ ਕੁਆਂਟੀਟੀ ਦੇ ਮਗਰ ਨਹੀਂ ਸੀ ਦੌੜਨਾ ਚਾਹੁੰਦੇ ਅਸੀਂ ਸੈਟੀਸਫੈਕਸ਼ਨ ਸਾਨੂੰ ਚਾਹੁੰਦੇ ਸੀ ਤਾਂ ਕਿ ਜਿਹੜਾ ਸਾਡੇ ਕੋਲ ਕੋਈ ਭੋਜਨ ਖਾਨ ਆ ਰਿਹਾ ਹੈ ਉਹਦੀ ਵੀ ਤਸੱਲੀ ਹੋਵੇ ਤੇ ਸਾਡੀ ਆਤਮਾ ਨੂੰ ਵੀ ਤਸੱਲੀ ਹੋਵੇ ਸਾਨੂੰ ਵੀ ਤਸੱਲੀ ਹੋਵੇ ਕਿ ਵਾਕੇ ਹੀ ਜਿਹੜਾ ਭੋਜਨ ਖਾਨ ਆ ਰਿਹਾ ਹੈ ਬੜੇ ਅچھے ਤਰੀਕੇ ਦੇ ਨਾਲ ਉਹ ਆਪਣਾ ਭੋਜਨ ਇੱਥੋਂ ਖਾ ਕੇ ਜਾ ਰਿਹਾ ਸੁਭੰਸ ਸਾਹਿਬ ਕਿੰਨੀ ਕੀ ਦੇਰ ਤੋਂ ਆ ਜਰਾ ਹੈ ਉਪਰਾਲਾ ਸ਼ੁਰੂ ਕੀਤਾ ਗਿਆ ਸਾਡਾ ਉਪਰਾਲਾ ਪਿਛਲੇ 2 ਸਾਲ ਤੋਂ ਚੱਲ ਰਿਹਾ ਸੀਗਾ ਅਸੀਂ ਇਹਨੂੰ ਦੁਬਾਰਾ ਜਿਹੜੀ ਹੈ ਜਗ੍ਹਾ ਆਪਣੀ ਰੀਲੋਕੇਟ ਕੀਤੀ ਹੈ ਪਹਿਲੇ ਆਊਟਸਾਈਡ ਪੂਰੀ ਗੇਟ ਜੀ ਸੇਵਾ ਧਾਮ ਦੇ ਵਿੱਚ ਚੱਲ ਰਿਹਾ ਸੀ ਜਿੱਥੇ ਡੇਡ ਡੇਡ ਕੋਲੋਂ ਦੋ ਸਾਲ ਚੱਲੇ ਆ ਉਹ ਇੱਥੇ ਅਸੀਂ ਦੁਬਾਰਾ 10 ਦਿਨ ਤੋਂ ਦੁਬਾਰਾ ਰੀ-ਸਟਾਰਟ ਕੀਤੀ ਹੈ ਸਾਡਾ ਇਨੀਸ਼ੀਅਲੀ 100 ਲੋਕਾਂ ਦਾ ਭੋਜਨ ਦੇ ਲਈ ਬਣ ਰਿਹਾ ਹੈ 12:00 ਤੋਂ ਸਾਡਾ ਕੋਲ ਸਟਾਰਟ ਹੋ ਜਾਂਦਾ ਹੈ 2:30 ਤੋਂ 7:00 ਤੱਕ ਸਾਡਾ ਭੋਜਨ ਹੁੰਦਾ ਹੈ ਉਹਨੇ ਦੇ ਤੱਕ ਅਸੀਂ ਇਹ ਦੀ ਵਰਤੋਂ ਕਰਦੇ ਹਾਂ ਸੋ ਕਿੰਨੇ ਕਿ ਮੈਂਬਰ ਨੇ ਬਸ ਸਾਹਿਬ ਜਿਹੜੇ ਸਪੋਰਟ ਕਰਦੇ ਨੇ ਤੇ ਉਹਨਾਂ ਦਾ ਪਰਿਵਾਰ ਵੀ ਨਾਲ ਸਪੋਰਟ ਕਰਦਾ ਹੈ। ਦੇਖੋ ਜੀ ਸਾਰਾ ਸਮਾਜ ਹੀ ਸਾਨੂੰ ਦੇ ਰਿਹਾ ਹੈ। ਅਸੀਂ ਇਹ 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 ਨੂੰ ਇੱਕ ਛੋਟੀ ਜੀ ਸੰਖਿਆ ਦੇ ਵਿੱਚ ਲਿਮਟ ਨਹੀਂ ਕਰ ਸਕਦੇ। ਸਾਰਾ ਸਮਾਜ ਖਾਸ ਤੌਰ ਤੇ ਅਸੀਂ ਪਹਿਲੇ ਤਾਂ ਆਪਣੇ ਜੀਸੀਆਈ ਦੇ ਮੈਂਬਰਾਂ ਦਾ ਹਾਂਜੀ ਉਹਨਾਂ ਦਾ ਬੜਾ ਧੰਨਵਾਦ ਕਰਨਾ ਚਾਹਾਂਗੇ ਨੀਅਰਬੁਡ ਕੋਈ ਸਾਡੇ ਬਟਾਲਾ ਚੈਪਟਰ ਦੇ 35 ਮੈਂਬਰਸ ਹੈ। ਜੀ ਹਰ ਮਹੀਨੇ ਉਹ ਆਪਣਾ ਪਰਸਨਲੀ ਕੰਟਰੀਬਿਊ ਐਸ ਜਿਹੜਾ ਨੇਕ ਕੰਮ ਹੈ ਉਹਦੇ ਵਿੱਚ ਕਰਦੇ ਵੇ ਨੇ ਉਹ ਕਹਿੰਦੇ ਆ ਨਾ ਜਿੰਨੀ ਦੇ ਤੱਕ ਅਸੀਂ ਘਰੋਂ ਨਾ ਚਲੀਏ ਜਿੰਨੀ ਤੱਕ ਸਾਡਾ ਘਰੋਂ ਸਾਡਾ ਨੀਂਹਾਂ ਨਾ ਮਜ਼ਬੂਤ ਹੋਣੀਆਂ ਉਨੀ ਦੇ ਤੱਕ ਖਮਾ ਸਾਡੇ ਨਾਲ ਨਹੀਂ ਪੁਰਕਾ ਜੀ ਤੇ ਬਸ ਪਰਮਾਤਮਾ ਦੀ ਕਿਰਪਾ ਹੈ ਮਾਤਾ ਅਨੰਪੂਰਨਾ ਨੇ ਆਪਣਾ ਸਾਡਾ ਅਸ਼ੀਰਵਾਦ ਦਿੱਤਾ ਹੈ ਉਹਨਾਂ ਦੇ ਅਸ਼ੀਰਵਾਦ ਦੇ ਨਾਲ ਈਵਨ ਸਾਡੇ ਕੋਲ ਬਟਾਲਾ ਬਟਾਲਾ ਛੱਡ ਕੇ ਆਲ ਇੰਡੀਆ ਚ ਡੋਨੇਸ਼ਨ ਆ ਰਹੀ ਹੈ ਜੀ ਇੰਡੀਆ ਵੀ ਛੱਡ ਕੇ ਅਬਰੋਡ ਤੋਂ ਬੜੇ ਇਦਾਂ ਦੇ ਦਾਨੀ ਸੱਜਣ ਹੈ ਜੀ ਸਾਡੇ ਪੰਜਾਬ ਦੀ ਧਰਤੀ ਵਟਾਲੇ ਦੀ ਧਰਤੀ ਦੇ ਨਾਲ ਜੁੜੇਦੇ ਐ ਤੇ ਉਹਨਾਂ ਦਾ ਉਹ ਜੁੜਾਵ ਤੇ ਲਗਾਅ ਜਿਹੜਾ ਹੈ ਉਹ ਉਹ ਉਹਨਾਂ ਦੇ ਦਿਲ ਦੇ ਵਿੱਚ ਖਿੱਚ ਪਾਉਂਦਾ ਹੈ ਕਿ ਅਸੀਂ ਵੀ ਇਸ ਨੇਕ ਕੰਮ ਦੇ ਵਿੱਚ ਯੋਗਦਾਨ ਦੇਈਏ ਜਿਸ ਤਰ੍ਹਾਂ ਸੱਚ ਐਜ਼ ਆਸਟ੍ਰੇਲੀਆ ਕੈਨੇਡਾ ਦੇ ਵਿੱਚ ਬੈਠੇ ਹੋ ਇਹ ਬੜਾ ਹੀ ਕੁੰਡਾਫੀ ਸੋਚਨ ਹੈ ਕਿ ਸਾਨੂੰ ਸਾਡੇ ਕਾਉਂਸਲ ਦੇ ਵਿੱਚ ਆਪਣਾ ਜੋ ਵੀ ਯੋਗਦਾਨ ਹੈ ਉਹ ਪਾਉਣੀ ਹੈ ਸੁਭਾਂਸਰ ਦਾ ਮਾਣ ਨਵਰਾਤਰਾ ਹੈ ਅੱਜ ਸਰਕੀ ਨਵੀਂ ਡਿਸ਼ ਤਿਆਰ ਕੀਤੀ ਗਈ ਹੈ ਸਾਰਿਆਂ ਵਾਸਤੇ ਦੇਖੋ ਜੀ ਨਵਰਾਤਰੇ ਦੇ ਅੱਜ ਅਸੀਂ ਪਹਿਲੇ ਨਵਰਾਤਰੇ ਦੀ ਦੋ ਚੀਜ਼ ਹੈ ਅੱਜ ਕੱਲਾ ਨਵਰਾਤਰਾ ਵੀ ਨਹੀਂ ਹੈ ਸਾਡਾ ਹਿੰਦੂ ਵਰਸ ਦਾ ਨਵਾਂ ਨਵਸ ਵੀ ਹੈ ਨਵਾਂ ਸੰਮਤ ਚੜ ਰਿਹਾ ਹੈ ਉਸ ਪ੍ਰਕਸ਼ ਦੇ ਵਿੱਚ ਅਸੀਂ ਅੱਜ ਕੜਾ ਪ੍ਰਸ਼ਾਦ ਬਣਾਇਆ ਹੈ ਤੇ ਉਹ ਨਾਲ ਅਸੀਂ ਉਹ ਭੋਜਨ ਦੇ ਨਾਲ ਉਹ ਅਸੀਂ ਲੋਕਾਂ ਨੂੰ ਦਿੱਤਰ ਕਰਦੇ ਹਾਂ ਤੋਂ ਨਵਰਾਤਿਆਂ ਦੇ ਉੱਤੇ ਸਰ ਕੀ ਮੈਸੇਜ ਦੇਣਾ ਚਾਹੁੰਦੇ ਹਾਂ ਸੰਕਤਾਂ ਬਸ ਇਸ ਤਰ੍ਹਾਂ ਹੀ ਮਹਾਮਾਈ ਦੀ ਆਪਰ ਕਿਰਪਾ ਸਾਡੇ ਉੱਪਰ ਤੇ ਸੰਕਤਾਂ ਦੇ ਉੱਪਰ ਬਣੀ ਰਹੇ ਤੇ ਮਾਂ ਅਨਪੂਰਨਾ ਖੁਦ ਆ ਕੇ ਆਪਣੇ ਭੋਜਨ ਦੇ ਵਿੱਚ ਨਿਵਾਸ ਥਾਨ ਕਰੇ ਤੇ ਸਾਡੇ ਭੰਡਾਰੇ ਹਮੇਸ਼ਾ ਹੀ ਬਖਪੂਰ ਕਰੇ ਤੇ ਜਿਹੜਾ ਸਾਡਾ 365 ਦਿਨ ਜਿੰਨੀ ਦੇਰ ਤੱਕ ਐਸ ਸ੍ਰਿਸ਼ਟੀ ਹੈ ਉਦੋਂ ਤੱਕ ਇਹ ਸਾਡਾ ਭੋਜਨ ਚੱਲਦਾ ਰਹੇ ਤੇ ਅਸੀਂ ਬਸ ਇਹ ਅਸ਼ੀਰਵਾਦ ਆਪਣੀ ਮਾਮਾਈ ਨੂੰ ਮੰਗਦੇ। ਸੋ ਹੋਰ ਵੀ ਮੈਂਬਰ ਮੌਜੂਦ ਨੇ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਦੀ ਕੀ ਕਹਿਣਾ ਹੈ। ਸੋ ਨੋਮਸ ਕਰਦੇ। ਕੀ ਨੰਦੇ? ਸੌਰਵ। ਸੌਰਵ ਜੀ ਕਿੱਦਾਂ ਦੇਖਦੇ ਹੋ ਕਿ ਬੜਾ ਵਧੀਆ ਉਪਰਾਲਾ ਜਿਹੜਾ ਤੁਹਾਡੇ ਮੈਂਬਰਾਂ ਵੱਲੋਂ ਜਿਹੜਾ ਕੀਤਾ ਗਿਆ ਹੈ। ਤੇ ਕੀ ਕਹਿਣਾ ਚਾਹਦੇ ਹੋ 10 ਰੁਪਏ ਦੇ ਵਿੱਚ ਸਟੇਟ ਪਰ ਜਿਹੜਾ ਖਾਣਾ ਪਵਾਇਆ ਜਾਂਦਾ ਕੀ ਕਹਿਣਾ ਚਾਹਦੇ ਹੋ? ਜਿਵੇਂ ਜੀ ਮੈਂਬਰਾਂ ਨੇ ਇਸ ਸਯੋਗ ਦੇ ਨਾਲ ਤੇ ਮੈਂਬਰਾਂ ਦਾ ਇੱਕ ਸਮਾਂ ਜਿਹੜਾ ਸਭ ਤੋਂ ਵੱਡਾ ਅੱਜ ਦੀ ਦੇਰ ਵਿੱਚ ਸਮਾਂ ਦੇਣਾ ਜੀ ਜਿਹੜਾ ਸਾਡੇ ਮੈਂਬਰ ਸਮਾਂ ਦੇ ਰਹੇ ਆ ਇਸ ਰਸੋਈ ਦੇ ਵਿੱਚ ਜਿਹੜਾ ਸਯੋਗ ਕਰ ਰਹੇ ਆ ਦੇਖੋ ਇੱਕ 10 ਰੁਪਏ ਕਹਿਣਾ ਹੀ ਸਮਨਾ ਛੋਟਾ ਮੁੱਲ ਗਿਨਿਆ ਜਾਂਦਾ ਜੀ ਜੀ ਪਰ ਜਦੋਂ ਦਾਨੀ ਲੋਕਾਂ ਦਾ ਜਾਂ ਸਯੋਗ ਤੇ ਮੈਂਬਰਾਂ ਦਾ ਸਯੋਗ ਤੇ ਮੈਂਬਰਾਂ ਦਾ ਸਮਾਂ ਉਹ ਸਮਨਾ ਵੱਡੀ ਉਪਲਬਧੀ ਹੁੰਦੀ ਹੈ ਜੀ ਉਹ ਪਰਿਵਾਰ ਦੀ ਪਹੁੰਚ ਦੀ ਵੀ ਹੈ ਔਰ ਜੀਸੀਆਰ ਰਸੋਈ ਦੀ ਵੀ ਪਹੁੰਚ ਦੀ ਹੈ ਜੀ ਆਪਣਾ ਸਮਾਹ ਹਰ ਮੈਂਬਰ ਦੇ ਕੇ ਇਸ ਰਸੋਈ ਨੂੰ ਅੱਗੇ ਵਧਣ ਦਾ ਉਪਰਾਲਾ ਕਰ ਰਹੀ ਹੈ ਜੀ ਤੇ 10 ਰੁਪਏ ਦਾ ਜਿਹੜਾ ਤੁਸੀਂ ਸਵਾਲ ਪਾਇਆ ਹੈ 10 ਰੁਪਏ ਇਹ ਦੇਖੋ ਇੱਕ ਛੋਟੀ ਜਿਹੀ ਅਮਾਉਂਟ ਹੈ ਹਰ ਇਨਸਾਨ 10 ਰੁਪਏ ਦੇ ਕੇ ਆਪਣੇ ਆਪ ਨੂੰ ਇੰਨਾ ਕੁ ਮਾਨ ਤ੍ਰਿਤਾ ਲੈ ਸਕਦਾ ਹੈ ਕਿ ਉਸ ਦੇ ਮਨ ਨੂੰ ਇਹ ਨਹੀਂ ਲੱਗਦਾ ਕਿ ਮੈਂ ਫ੍ਰੀ ਖਾ ਰਿਹਾ ਜੀ ਮੈਂ ਫ੍ਰੀ ਖਾ ਰਿਹਾ ਉਹ ਆਪਣੇ ਮਾਨੂੰ ਔਰ ਆਪਣੇ ਪੋਜਨ ਨੂੰ ਖਾ ਕੇ ਆਪਣੇ ਆਪ ਨੂੰ ਤਸੱਲੀ ਕਰਦਾ ਹੈ ਕਿ ਮੈਂ ਇਹ ਕੋ ਫ੍ਰੀ ਦਿਖਾ ਦੇ ਜੀ ਜੀ ਹੋਰ ਵੀ ਮੈਂਬਰ ਮੌਜੂਦ ਨੇ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਸੋਨ ਮਿਸਟਰ ਕੀ ਨਾਮ ਦੇ ਗੋਤਮਦਰ ਵਾਰਨ ਗੋਤਮ ਜੀ ਬਹੁਤ ਬਹੁਤ ਮੁਬਾਰਕਾਂ ਨਾਲੇ ਨਵਰਾਤਿਆਂ ਦੀਆਂ ਤੇ ਨਵੇਂ ਸਾਲ ਦੀਆਂ ਤੇ ਜਿਹੜੀ ਤੁਸੀਂ ਜੀਸੀਆਈ ਰਸੋਈ ਤਿਆਰ ਕੀਤੀ ਹੈ ਤੇ ਸੰਗਤਾਂ ਨੂੰ ਭੋਜਨ ਸ਼ਕਾਰਿਆ ਉਹਨਾਂ ਵਾਸਤੇ ਵੀ ਬਹੁਤ ਖੱਲੇ ਦੀ ਧਿਆਨ ਦਿੱਤੀ ਜੀ ਇਹ ਸਾਡੀ ਜੀਸੀਏ ਅਗਰ ਨਹੀਂ ਜੀਸੀਏ ਬਟਾਲਾ ਰਸੋਈ ਜਿਹੜੀ ਸਾਰੀ ਟੀਮ ਹੈ ਜੀ ਜੀ ਬਹੁਤ ਮਿਹਨਤੀ ਟੀਮ ਹੈ ਜੀ ਉਹਨੇ ਸਾਰਾ ਹਲ ਕੇ ਸਾਰਿਆਂ ਨੇ ਜਿਹੜਾ ਸਹਿਯੋਗ ਦਿੱਤਾ ਜੀ ਇਹ ਇਹ ਨਹੀਂ ਹੈ ਕਿ ਨਹੀਂ ਆਪਣੇ ਆਪ ਆ ਸ਼ੁਰੂ ਕੀਤਾ ਇਹ ਕਾਫੀ ਡੇਰ ਦਾ ਆਪ ਆ ਸ਼ੁਰੂ ਕਰ ਦਿੱਤਾ ਹੈ ਜੀ ਪਰ ਇਹ ਜਿਹੜਾ ਕਿ ਨਹੀਂ ਉਹ ਫੇਮਸ ਇੱਥੇ ਆ ਕੇ ਜੀਟੀ ਰੋਡ ਤੇ ਜਿਹੜਾ ਤੁਸੀਂ ਚੱਕਦੇ ਆ ਕੇ ਥੀਂ ਜਿਆਦਾ ਫੇਮਸ ਨਾ ਹੋਵੇ ਕਿ ਨਹੀਂ ਉਹ ਉਹ ਕਿਉਂਕਿ ਇਹ ਇੱਕ ਮਤਲਬ ਬੜਾ ਪੋਸ਼ ਏਰੀਆ ਵਾ ਜੀਟੀ ਰੋਡ ਤੇ ਬਿਲਕੁਲ ਨਾਲ ਲੱਗਦਾ ਇੱਥੇ ਬਹੁਤ ਲੇਬਰ ਹੈ ਜਿਹੜੀ ਵੀ ਆਪਣੇ ਕਿ ਜਿਹੜੀ ਸਾਰਾ ਦਿਨ ਕੰਮ ਕਰਦੀ ਰਹਿੰਦੀ ਹੈ ਤੇ ਉਹਨੂੰ ਜਿਹੜਾ ਉਹ ਜਿਹੜਾ ਬੰਦਾ ਲੇਬਰ ਦਾ ਕੰਮ ਕਰਦਾ ਉਹਨੂੰ ਵੈਸੇ ਰੋਟੀ ਤੇ ਚਾਹੀਦੀ ਹੈ ਔਰ ਉਹਨੂੰ ਰੋਟੀ ਵੀ ਵਧੀਆ ਜੇਦੀ ਜੀ ਜੀ ਇਹ ਨਹੀਂ ਕਿ ਆਪਣੇ ਕਿਕੋ ਪਟੂਰਾ ਖਾ ਲਿਆ ਅੱਜ ਕੱਲ 15 ਰੁਪਏ ਦਾ ਤੇ ਕਿ ਪਟੂਰਾ ਹੀ ਹੈ ਜੀ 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 ਉਹ ਪਟੂਰਾ ਖਾ ਕੇ ਉਹਦਾ ਨਾ ਪੇਟ ਭਰਦਾ ਔਰ ਹੁੰਦਾ ਵੀ ਉਹ ਹੈਗੀ ਜਾਈਆ ਕੋਈ ਐਡਾ ਵਧੀਆ ਤੇ ਹੁੰਦਾ ਨਹੀਂ ਹਾਂਜੀ ਹਾਂਜੀ ਇੱਥੇ ਜਿਹੜਾ ਉਹ ਚਾਵਲ ਚਾਵਲ ਨਾਲ ਚਾਵਲ ਰੋਟੀ ਨਾਲ ਰੋਟੀ ਪਲੱਸ ਨਾਲ ਇੱਕ ਸਬਜੀ ਸੁੱਕੀ ਸਬਜੀ ਗਿੱਲੀ ਸਬਜੀ ਠੀਕ ਹੈ ਨਾ ਔਰ ਪੂਰਾ ਵਧੀਆ ਖਾਣਾ ਜਿਹੜਾ ਕਿ ਇੱਥੇ ਤਿਆਰ ਕਰਕੇ ਉਹਨਾਂ ਇੱਕ ਪੋਸ਼ਟਿਕ ਭੋਜਨ ਉਹਨਾਂ ਨੂੰ ਮਿਲਦਾ ਤੇ 10 ਰੁਪਏ ਦੇ ਵਿੱਚ ਮੈਨੂੰ ਸਮਝਦਾ ਕਿ ਕਿਤੇ ਵੀ ਈੜਾ ਕਿ ਨਹੀਂ ਹਿੰਦੁਸਤਾਨ ਦੇ ਵਿੱਚ ਇੰਨਾ ਸਾਮਾਨ ਜਿਹੜਾ ਉਹ ਖਾਣ ਨੂੰ ਮਿਲਦਾ ਹੈ ਉਹ ਵੀ ਡੇਲੀ ਰੂਟੀਨ ਸੋ ਐਦਾਂ ਹੀ ਫਿਰ ਡਿਸ਼ ਤਿਆਰ ਹੁੰਦੀ ਰੋਜ਼ ਦੇ ਰੋਜ਼ ਅਲੱਗ-ਅਲੱਗ ਡੇਲੀ ਡੇਲੀ ਫਰੈਸ਼ ਖਾਣਾ ਤਿਆਰ ਹੁੰਦਾ ਸਬਜ਼ੀਆਂ ਹਰ ਚੀਜ਼ ਜਿਹੜੀ ਆ ਉਹ ਬਿਲਕੁਲ ਫਰੈਸ਼ ਹੁੰਦੀ ਹੈ ਨਹੀਂ ਕਿ ਯਾਰ ਲੰਗਰ ਆ ਤੇ ਕੁਝ ਵੀ ਬਣਾ ਦਿਓ ਕੁਝ ਵੀ ਖਵਾ ਦਿਓ ਜੀ ਮਤਲਬ ਇੱਥੇ ਤੁਸੀਂ ਕੋਈ ਵੀ ਬੰਦਾ ਕਦੀ ਵੀ ਆ ਕੇ ਚੈੱਕ ਕਰ ਸਕਦਾ ਜੀ ਮਤਲਬ ਕੀ ਕਿ ਕਿੱਦਾਂ ਦਾ ਖਾਣਾ ਵਾ ਔਰ ਇੱਕਦਮ ਵਧੀਆ ਸੁਆਦੀਸ਼ਠ ਖਾਣਾ ਹੁੰਦਾ ਜਿਹੜਾ ਔਰ ਸਾਡੇ ਕੋਲ ਮੈਂ ਦੇਖ ਰਿਹਾ ਕਈ ਬੰਦੇ ਇਹੋ ਜਿਹੇ ਜਿਹੜੇ ਰੈਗੂਲਰਲੀ ਰੋਜ਼ ਆ ਰਹੇ ਆ ਹਾਂ ਜੀ ਐਨੀ ਕੀ ਇੱਕ ਦਿਨ ਖਾ ਕੇ ਲੈ ਵੀ ਖਤਮ ਔਰ ਡੇਲੀ ਆ ਰਹੇ ਕਿਉਂਕਿ ਉਹਨਾਂ ਦੀ ਮਜਬੂਰੀ ਹੈ ਇੰਨੀ ਮਹਿੰਗਾਈ ਦੇ ਸਮੇਂ ਦੇ ਵਿੱਚ ਨਹੀਂ ਅਬੋਰਡ ਕਰ ਸਕਦਾ ਕੋਈ ਬੰਦਾ ਰੋਕੀ ਉਹੀ ਹੋ ਸਕਦਾ ਕਿ ਉਹ ਭੁੱਖੇ ਪੇਟ ਹੋਏਗਾ ਕਿ ਜਾਂ ਫਿਰ ਘੱਟ ਖਾਣਾ ਖਾਏਗਾ ਔਰ ਫਿਰ ਫਿਰ ਕਿਰਪਾ ਹੈ ਪ੍ਰਮਾਤਮਾ ਦੀ ਲੋ ਸ਼ੀਸ਼ਾ ਲੈ ਰਹੇ ਲੋਕਾਂ ਨੇ ਮਾਤਾ ਨਹੀਂ ਨਹੀਂ ਮਾਤਾ ਰਾਣੀ ਦੀ ਕਿਰਪਾ ਵਾ ਸਾਰੀ ਸਾਡਾ ਇੱਥੇ ਕੋਈ ਸਹਿਯੋਗ ਨਹੀਂ ਇਹ ਉੱਪਰ ਵਾਲਾ ਸਾਡਾ ਸਾਰੇ ਕੰਮ ਕਰਦਾ ਹੈ ਉੱਪਰ ਵਾਲੀ ਦੀ ਕਿਰਪਾ ਨਾਲ ਹੀ 희ਸਾ ਮਿਲਦੀ ਹੈ ਬੱਸ ਉਹਨਾਂ ਦੀ ਕਿਰਪਾ ਵਾ ਤੇ ਇਹ ਚੱਲਦਾ ਰਹੇਗਾ ਸਮਝੋ ਇਹ ਜਦੋਂ ਤੱਕ 365 ਦਿਨ ਆਪਾਂ ਜਿਹੜਾ ਕਿ ਇਹ ਚਲਾਣੇ ਆ ਇਸ ਤੋਂ ਪਹਿਲਾਂ ਵੀ ਹੋਰ ਵੀ ਉਪਰਾਲੇ ਕੀਤੇ ਜਾਂਦੇ ਤੁਹਾਡੀ ਸੰਸਥਾ ਵੱਲੋਂ ਸਾਡੀ ਸੰਸਥਾ ਵੱਲੋਂ ਹੋਰ ਵੀ ਕਈ ਤਰ੍ਹਾਂ ਦੇ ਮਤਲਬ ਜਿਹੜੇ ਨੇਕ ਕੰਮ ਕੀਤੇ ਗਏ ਆ ਜਿੱਦਾਂ ਆਪਾਂ ਡੋਨੇਸ਼ਨਾਂ ਕਰਨੀਆਂ ਜਾਂ ਜਿਸ ਨਾਲ ਕੋਈ ਦਵਾਈਆਂ ਵੰਡਿਤ ਕਰਨੀਆਂ ਇਹ ਮਤਲਬ ਜਿਹੜਾ ਕੁਝ ਸਟੇਸ਼ਨ ਜਾ ਕੇ ਦਵਾਈਆਂ ਵੰਡਿਤ ਕੀਤੀਆਂ ਹੋਰ ਵੀ ਕਈ ਤਰ੍ਹਾਂ ਦੇ ਸਾਡੇ ਜਿਸੀਏ ਜਿਹੜਾ ਅਗਰ ਨਹੀਂ ਆ ਮਤਲਬ ਲੋੜਵੰਦ ਬੱਚਿਆਂ ਨੂੰ ਬੁੱਕਸ ਡੋਨੇਟ ਕਰਨੀਆਂ ਕਿਸੇ ਨੂੰ ਮਤਲਬ ਜਿਹੜਾ ਜੋ ਚੀਜ਼ ਕਿਸੇ ਨੂੰ ਚਾਹੀਦੀ ਹੈ ਉਹ ਚੀਜ਼ ਨੂੰ ਪ੍ਰੋਵਾਈਡ ਕਰਨੇ ਲਈ ਬੰਦੇ ਨੇ ਜਿਹੜਾ ਵਿਚਾਰਾ ਬਿਲਕੁਲ ਗਰੀਬੀ ਦੀ ਰੇਖਾ ਤੋਂ ਥੱਲੇ ਆ ਜੀ ਠੀਕ ਹੈ ਨਾ ਕੋਈ ਵੀਲ ਚੇਅਰ ਪ੍ਰੋਵਾਈਡ ਕਰਨੀ ਮਤਲਬ ਕਿਸੇ ਤਰ੍ਹਾਂ ਦਾ ਕੋਈ ਵੀ ਜਿਹੜਾ ਵਾਕ ਨਹੀਂ ਉਹ ਨੇਕ ਕੰਮ ਜਿਹੜਾ ਸਾਡੀ ਸੰਸਾ ਜਿਹੜੀ ਨਹੀਂ ਕਰਦੀ ਸੋ ਫਿਰ ਪਰਿਵਾਰ ਵੀ ਪੂਰਾ ਮੁੰਡੇ ਦੇ ਨਾਲ ਮੁੰਡਾ ਲਾ ਕੇ ਲੱਗਿਆ ਆ ਤੁਹਾਡੇ ਨਾਲ ਸਾਡਾ ਸਾਨੂੰ ਸਾਰਿਆਂ ਦੀ ਪੂਰੀ ਸਪੋਰਟ ਹੈ ਸਾਨੂੰ ਕਿ ਸਾਨੂੰ ਬਾਹਰਲੇ ਦੇਸ਼ਾਂ ਤੋਂ ਪੰਜਾਬ ਤੋਂ ਬਾਹਰ ਪੰਜਾਬ ਦੇ ਵਿੱਚ ਸਾਡੇ ਮੈਂਬਰਾਂ ਦੇ ਰੈਗੂਲਰ ਡੋਨੇਸ਼ਨ ਆਈ ਜਾ ਰਹੇ ਸਾਡਾ ਅਕਾਊਂਟ ਨੰਬਰ ਹੈ ਤੇ ਆਪਾਂ ਆਪਣੇ ਗਰੁੱਪ ਦੇ ਵਿੱਚੋਂ ਅਕਾਊਂਟ ਨੰਬਰ ਪਾਇਆ ਆਇਆ ਵਾ ਠੀਕ ਹੈ ਤੇ ਉਹ ਡੇਲੀ ਜਿਹੜਾ ਵਾ ਕਿ ਨਹੀਂ ਸਭ ਪਤਾ ਨਹੀਂ ਲੱਗਦਾ ਕਿਹਦੇ ਵਲੇ ਕਈ 10000 15000 20000 ਕਿਸੇ ਦੀ ਅਨਿਵਰਸਰੀ ਹੈ ਕਿਸੇ ਦਾ ਬਰਥਡੇ ਹੈ ਠੀਕ ਹੈ ਆਪਾਂ ਹੋਟਲਾਂ ਚ ਜਾਂਦੇ ਆ ਸੋ ਐਦਾਂ ਸੈਲੀਬ੍ਰੇਟ ਕਰਦੇ ਆ ਰੈਸਟੋਰੈਂਟਾਂ ਚ ਜਾਂਦੇ ਆ ਕਿ ਆਪਾਂ ਮਿੰਟ ਚ 10000 ਦਾ 50000 ਦਾ ਬਿਲ ਭੰਜੂ ਠੀਕ ਹੈ ਨਾ ਆਪਾਂ ਖਾਣੇ ਪੀਣੇ ਹੀ ਨਾ ਸਾਰੇ ਤੇ ਜੇ ਕਿਸੇ ਦੇ ਬੱਚੇ ਦੀ ਅਨਿਵਰਸ ਬੱਚੇ ਦਾ ਬਰਥਡੇ ਹੈ ਠੀਕ ਹੈ ਕਿਸੇ ਦੀ ਮੈਰੀ ਕਿਸੇ ਘਰ ਵੱਡੇ ਬਜ਼ੁਰਗ ਦਾ ਬਰਥਡੇ ਆ ਕੋਈ ਚਾਹ ਤੇ ਜੀ ਆਪਾਂ ਇੱਥੇ ਆ ਕੇ ਤੇ ਕੋਈ ਰੁਪਿਆ 2 4 500 ਦੇ ਕੇ ਇੱਥੇ ਆਪਣੇ ਮਨ ਦੀ ਸੰਤੁਸ਼ਟੀ ਹੈ ਇੱਕ ਉਹ ਆਪਣੇ ਹੱਥ ਨਾਲ ਵੰਡਰੇ ਕਰ ਸਕਦਾ ਇੱਥੇ ਭੋਜਨ ਠੀਕ ਹੈ ਨਾ ਉਹਨੂੰ ਬੜੀ ਸੰਤੁਸ਼ਟੀ ਹੋਏਗੀ ਠੀਕ ਹੈ ਨਾ ਆਪਾਂ ਇਹ ਚਾਹਾਂਗੇ ਜਿਹੜੇ ਸਾਡਾ ਉਹ ਦੇਖਦੇ ਹੋਏ ਐਵੇਂ ਕਿਸੇ ਨੂੰ ਜਿਹੜਾ ਵਕ ਨਹੀਂ ਕਿਸੇ ਨੂੰ ਡੋਨੇਸ਼ਨ ਕਰਨਾ ਹੋਏ ਜਾਂ ਕੋਈ ਕਿਸੇ ਦਾ ਦਿਲ ਕਰਦਾ ਹੋਏ ਆ ਕੇ ਇੱਥੇ ਆਪਾਂ ਉਹ ਭੋਜਨ ਵੰਡਰੇ ਕਰਨਾ ਆਪਣੇ ਹੱਥ ਨਾਲ ਉਹ ਆ ਕੇ ਆਪਣੇ ਘਰ ਕੋਈ ਜ਼ਰੂਰੀ ਨਹੀਂ ਉਹ ਡੋਨੇਸ਼ਨ ਦੇ ਕੇ ਕਰ ਸਕਦਾ ਜੀ ਉਦੋਂ ਵੀ ਕਰ ਹਾਂ ਉਦੋਂ ਵੀ ਆ ਕੇ ਉਹਨੂੰ ਦਿਲ ਕਰੇ ਤੇ ਉਹ ਗਰੀਬਾਂ ਨੂੰ ਰੋਟੀ ਖਵਾ ਸਕਦਾ ਜੀ ਬਸ ਪੰਜਾਬ ਦਾ ਭੋਜਨ ਹੈ ਹਾਂਜੀ 75 ਵਿਆਲੇ ਦਾ ਭੋਜਨ ਹੈ ਫੁੱਲ ਡੇ ਦੀ ਰਸੋਈ ਸਪான்ਸਰ ਕੋਈ ਵੀ ਕਰ ਸਕਦਾ ਹੈ ਉਹ ਸੇਵਾ ਕਰ ਸਕਦਾ ਜਿੰਨੀ ਸਮਰਥਾ ਹੈ ਫਾਈਨੈਂਸ਼ੀਅਲ ਜਦੋਂ ਉਹ ਹੈ ਉਹ ਸਾ ਬਿਨਾਂ ਲੋ ਕਿਸੇ ਵੀ ਤਰੀਕੇ ਨਾਲ ਕਰ ਸਕਦਾ ਚਾਹੇ ਪਰਸਨਲ ਆ ਕੇ ਦੱਸਦਾ ਚਾਹੇ ਸਾਨੂੰ ਰਾਸ਼ਨ ਦੇ ਰੂਪ ਚ ਕਰ ਦੇਵੇ ਚਾਹੇ ਸਾਡੇ ਬੈਂਕ ਦੇ ਅਕਾਊਂਟਸ ਦੇ ਵਿੱਚ ਟ੍ਰਾਂਸਫਰ ਕਰ ਦੇ ਅਸੀਂ ਤੁਹਾਨੂੰ ਵੀ ਮਿਲਤੀ ਕਰਾਂਗੇ ਜੇ ਤੁਸੀਂ ਇਹ ਨਿਊਜ਼ ਫਲੈਸ਼ ਕਰੋ ਉਹਦੇ ਥੱਲੇ ਸਾਡੇ ਬੈਂਕ ਦੇ ਅਕਾਊਂਟਸ ਡਿਟੇਲਸ ਨਾਲ ਫਲੈਸ਼ ਕਰੋ ਤਾਂ ਕਿ ਦੁਨੀਆ ਦੇ ਜਿਸ ਕੋਨੇ ਚ ਵੀ ਇਹ ਤੁਹਾਡੀ ਵੀਡੀਓ ਪਹੁੰਚੇ ਲੋਕਾਂ ਨੂੰ ਸਾਡੇ ਕਾਉਂਟਸ ਪਤਾ ਚੱਲੇ ਸਾਡੀ ਵਰਕਿੰਗ ਦਾ ਪਤਾ ਚੱਲੇ ਇਸ ਤਰ੍ਹਾਂ ਕੀ ਕਰਦੇ ਵੇਂ ਕਿ ਤੁਸੀਂ ਮੋਢੇ ਨਾ ਮੋਢਾ ਲਗਾ ਕੇ ਚੱਲਦੇ ਵੇਂ ਜੀ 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 ਤੋਂ ਹੋਰ ਮੈਂ ਤੁਹਾਨੂੰ ਐਡ ਕਰਨਾ ਚਾਹਾਂਗਾ ਜੀ ਸੀ ਆਈ ਜੇ ਤੁਹਾਨੂੰ ਮੈਂ ਦੱਸਦਾ ਇੱਕ ਇੰਟਰਨੈਸ਼ਨਲ ਸੰਸਥਾ ਹੈ ਜੀ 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 ਇਹ ਮੋਰਨ ਸੋ ਕੰਟਰੀਜ਼ ਵਰਲਡ ਦੇ ਵਿੱਚ ਸੋ ਕੰਟਰੀਜ਼ ਵਿੱਚ ਵਰਕ ਕਰ ਰਹੀ ਹੈ ਜੀ ਜੀ ਇਹਦਾ ਇਤਿਹਾਸ 108 ਸਾਲਾਂ ਦਾ ਹੈ ਜੀ ਅੱਜ 2024 ਦੇ ਵਿੱਚ 108 ਸਾਲ ਜੀ ਸੀ ਆਈ ਨੂੰ ਆਪਰੇਸ਼ਨ ਚ ਹੋ ਗਏ ਨੇ ਇਹ 2024 ਜੀਸੀਆਈ ਦਾ ਇੰਡੀਆ ਦੇ ਵਿੱਚ 75ਵਾਂ ਸਾਲ ਹੈ ਜੀ 75ਵਾਂ ਸਾਲ ਇਹ ਚੱਲ ਪਿਆ ਹੈ ਜੀ ਜੀਸੀਆਈ ਮੀਨਸ ਜੂਨੀਅਰ ਚੈਂਬਰ ਇੰਟਰਨੈਸ਼ਨਲ ਜੀ ਇਹ ਖਦਾ ਜਿਹੜਾ ਜੀਸੀਆਈ ਦਾ ਮੇਨ ਮੋਟਿਵ ਹੈ ਤੁ ਡਿਵੈਲਪ ਲੀਡਰਸ ਲੀਡਰਸ ਨੂੰ ਡਵੈਲਪ ਕਰਨੇ ਜੀ ਸੀ ਆਈ ਨੇ ਜੀ ਜੀ ਇੰਡੀਆ ਚ ਅਜੇ ਤੱਕ ਕੋਈ ਵੀ ਇਸ ਤਰ੍ਹਾਂ ਦੀ ਸੰਸਥਾ ਨਹੀਂ ਹੈਗੀ ਜੋ ਲੀਡਰਸ ਡਵੈਲਪ ਕਰਕੇ ਤੁਹਾਨੂੰ ਦਿੰਦੀ ਹੈ ਤੁਹਾਨੂੰ ਕੋਈ ਇਸ ਤਰ੍ਹਾਂ ਦਾ ਕੋਈ ਇੰਸਟੀਚਿਊਟ ਨਹੀਂ ਹੈਗਾ ਜਿੱਥੇ ਤੁਹਾਨੂੰ ਲੀਡਰਸ ਨੂੰ ਡਵੈਲਪ ਕਰਨ ਲਈ ਕੋਈ ਟ੍ਰੇਨਿੰਗ ਦਿੱਤੀ ਜਾਂਦੀ ਹੈ ਹਾਂ ਜੀ ਹਾਂ ਜੀ ਦੂਸਰਾ ਇੱਥੇ ਬੱਚਿਆਂ ਨੂੰ ਉਹਨਾਂ ਦੀ ਪਰਸਨੈਲਿਟੀ ਡਵੈਲਪਮੈਂਟ ਗਰੂਮਿੰਗ ਦੇ ਉੱਪਰ ਕਿਸ ਤਰ੍ਹਾਂ ਤੁਸੀਂ ਸਪੀਚ ਕਰਨੀ ਹੈ ਕਿਸ ਤਰ੍ਹਾਂ ਤੁਸੀਂ ਆਪਣੇ ਵਿੱਚ ਕੌਨਫੀਡੈਂਸ ਇਨ ਬਿਲਡ ਕਰਨਾ ਹੈ ਤਾਂ ਕਿ ਤੁਸੀਂ ਦੁਨੀਆ ਦੇ ਕਿਸੇ ਵੀ ਮੰਚ ਇਸੇ ਵੀ ਕੰਪਨੀ 'ਚ ਤੁਸੀਂ ਬੱਚਾ ਇੰਟਰਵਿਊ ਦੇਣ ਜਾਂਦਾ ਹੈ ਤਾਂਕਿ ਉਹ ਆਪਣਾ ਲੈਵਲ ਬਟਾਲੇ ਦਾ ਬੱਚਾ ਨਾ ਸਮਝੇ ਉਹ ਸਮਝੇ ਕਿ ਮੈਂ ਵੀ ਚੰਡੀਗੜ੍ਹ ਬੰਬੇ ਦਾ ਬੱਚਾ ਹੈ ਤੇ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਖੜਾ ਹੋ ਕੇ ਉਹਦਾ ਕੌਨਫੀਡੈਂਸ ਲੈਵਲ ਆਪਣੇ ਆਪ ਅੰਦਰੋਂ ਬੋਲਦਾ ਹੈ ਜਾਗਦਾ ਹੈ ਜੀ ਮੇਨ ਸਾਡਾ ਇਹ ਮੋਟਿਵ ਹੈ ਅਸੀਂ ਬਟਾਲੇ ਦੇ ਵਿੱਚ بڑے ਸਕੂਲਸ ਹੈ ਜਿੱਥੇ ਅਸੀਂ ਸੈਮੀਨਾਰ ਕੰਡਕਟ ਕਰਦੇ ਹਾਂ ਬੱਚਿਆਂ ਨੂੰ ਟ੍ਰੇਨਿੰਗਸ ਦਿੰਨੇ ਆ ਇਵਨ ਸਕੂਲ ਦੇ ਟੀਚਰਸ ਨੂੰ ਅਸੀਂ ਟ੍ਰੇਨਿੰਗਸ ਪ੍ਰੋਵਾਈਡ ਕਰਵਾਨੇ ਪਏ ਇਸ ਤਰ੍ਹਾਂ ਦੇ 5-7 ਸੈਮੀਨਾਰਸ ਜੀ ਸਕੂਲ ਦੇ ਟੀਚਰਸ ਨੂੰ ਵੀ ਜੀ ਬਟਾਲੇ ਦੇ ਬੜੇ ਰੀਨੋਵਡ ਸਕੂਲਸ ਹੈ ਜਿਨ੍ਹਾਂ ਨੂੰ ਕਰਵਾ ਚੁੱਕੇ ਆਂ ਜੀ ਜੀ ਸਾਡੇ ਟ੍ਰੇਨਰਸ ਦੀ ਬੜੀ ਅੱਛੀ ਚੈਨ ਹੈ ਜੀ ਡਿਸਟ੍ਰਿਕਟ ਲੈਵਲ ਦੇ ਜ਼ੋਨ ਡਿਸਟ੍ਰਿਕਟ ਲੈਵਲ ਦੇ ਟ੍ਰੇਨਰਸ ਹੈ ਫਿਰ ਸਟੇਟ ਲੈਵਲ ਦੇ ਟ੍ਰੇਨਰ ਹੈ ਨੈਸ਼ਨਲ ਲੈਵਲ ਦੇ ਵੀ ਟ੍ਰੇਨਰ ਹੈ ਸਾਡੇ ਕੋਲ ਜਿਸ ਤਰ੍ਹਾਂ ਦੀ ਸਾਡੇ ਕੋਲ ਆਡੀਅנס ਹੈ ਉਸ ਤਰ੍ਹਾਂ ਦੇ ਫਿਰ ਸਾਡੇ ਟ੍ਰੇਨਰਸ ਅਸੀਂ ਉਹਨਾਂ ਨੂੰ ਇਨਵਾਈਟ ਕਰਦੇ ਆ ਤੇ ਉਹ ਆਪਣਾ ਸੈਮੀਨਾਰ ਅਟੈਸਟ ਕਰਕੇ ਜਾਣਦੇ ਆ ਅਗਰ ਟ੍ਰੇਨਰ ਦੀ ਗੱਲ ਆਈ ਹੈ ਤੇ ਮੈਂ ਉਹ ਕੰਨਾਚੀ ਸਾਡਾ ਇੱਕ ਨੈਸ਼ਨਲ ਲੈਵਲ ਦਾ ਟ੍ਰੇਨਰ ਹੈ ਜੀ ਅਗਰ ਤੁਸੀਂ ਉਹਨੂੰ ਪਰਸਨਲੀ ਜੀਸੀਆਈ ਦਾ ਦਾ ਲੋਗੋ ਨਾਲ ਅਗਵਾ ਕੇ ਤੁਸੀਂ ਅਪਰੋਚ ਕਰਾਉਣਾ ਹੈ ਉਹਨਾਂ ਕੋਈ ਸੈਮੀਨਾਰ ਕਰਵਾਉਣਾ ਹੈ ਉਹਨਾਂ ਦਾ ਇੱਕ ਘੰਟੇ ਦਾ ਸਪੀਚ ਦਾ 75000 ਰੁਪਏ ਆ ਸਿਰਫ ਸਪੀਚ ਦਾ ਜੇ ਖੜਾ ਹੁੰਦਾ 75000 ਰੁਪਏ ਚਾਰਜ ਕਰਦੇ ਨੇ ਜੀ ਜਿਹੜਾ ਉਹ ਸਾਡੇ ਜੇਸੀਆਈ ਦੇ ਨਾਮ ਦੇ ਨਾਲ ਜੇਸੀਆਈ ਦੇ ਨਾਲ ਜੁੜੇ ਹੋਏ ਨੇ ਸਾਨੂੰ ਆਪਣੀ ਜੀਵਾਵਾ ਫ੍ਰੀ ਆਪਸਟ ਪ੍ਰੋਵਾਈਡ ਕਰਵਾਦੇ ਨੇ ਜੀ ਜੀ ਉਹ ਸਮਾਜ ਨੂੰ ਤੁਸੀਂ ਦੇਖੋ ਕਿੰਨੀ ਵੱਡੀ ਦੇਣ ਹੈ ਫਿਰ ਉਹਨਾਂ ਦੇ ਆਨ ਜਾਣ ਦਾ ਖਰਚਾ ਸਭ ਖੁਦ ਬੇਅਰ ਕਰਦੇ ਨੇ ਸਾਡੇ ਕੋਲ ਕੁਝ ਵੀ ਨਹੀਂ ਲੈਂਦੇ ਸਿਰਫ ਜੇਸੀਆਈ ਦੇ ਕਾਰਨ ਹੀ ਸੋ ਕੀ ਉਹ ਵੀ ਇੱਕ ਜੇਸੀਆਈ ਦੇ ਪਰਿਵਾਰ ਹੈ ਜੁੜੇ ਹੋਏ ਨੇ ਇਹ ਈਕੋ ਅੱਜ ਇੱਕ ਬੜਾ ਵਿਸ਼ਾਲ ਰੂਪ ਦੇ ਵਿੱਚ ਆਪਣਾ ਯੋਗਦਾਨ ਦਿੰਦੇ ਨੇ। ਸਤਿ ਸ਼੍ਰੀ ਅਕਾਲ। ਓਕੇ ਚਾ। ਸੋ ਗੱਲਬਾਤ ਵੀ ਕਰਾਂਗੇ 10 ਰੁਪਏ ਦੇ ਵਿੱਚ ਢੇਟ ਭਰ ਖਾਣਾ ਜਿਹੜਾ ਖਾਂਦੇ ਨੇ ਗੱਲਬਾਤ ਕਰਦੇ ਕੀ ਕਹਿਣਾ। ਸੋ ਨਮਸਕਾਰ ਭਾਜੀ। ਕੀ ਨਾਮ ਦੇ? ਪ੍ਰਕਾਸ਼ ਕੁਮਾਰ ਜੀ ਕਿੱਦਾਂ ਦੇਖਦੇ ਹੋ ਕਿ 10 ਰੁਪਏ ਦੇ ਵਿੱਚ ਢੇਟ ਭਰ ਜਿਹੜਾ ਖਾਣਾ ਇਹ ਗਰਮਾ-ਗਰਮ ਪਰੋਸਿਆ ਜਾਂਦਾ ਕਿੱਦਾਂ ਦੇਖਦੇ ਸੀ? ਬਹੁਤ ਬਹੁਤ ਵਧੀਆ। ਬਜ਼ਾਰ ਨਾਲ ਚੰਗਾ। ਜੀ। ਸੋ ਫਿਰ ਖਾਣਾ ਵੀ ਵਧੀਆ ਮਿਲਦਾ ਬੈਠ ਕੇ ਵੀ ਰਾਮ ਨਾਲ ਪੱਕਿਆਂ ਥੱਲੇ ਖਾਂਦੇ ਕੀ ਕਹਿਣਾ ਚੰਦੇ ਆਣਾ ਬਾਰੇ ਬਹੁਤ ਵਧੀਆ ਵਧੀਆ ਪਰ ਲੈਣਾ ਦਾ ਖਾਣਾ ਪੋਆ ਵੀ ਲਓਣਾ ਹਾਂ ਚਿਹਰਾ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਬੜੇ ਪਿਆਰ ਦੇ ਨਾਲ ਬੜੇ ਪਿਆਰ ਦੇ ਨਾਲ ਜਿਹੜਾ ਇਹ ਭੋਜਨ ਜਿਹੜਾ ਇਹ ਉਹ ਪਰੋਸ ਰਹੇ ਨੇ ਮੈਂਬਰ ਦੇ ਰਹੇ ਨੇ ਸੋ ਅੱਜ ਨਵਰਾਤਾ ਹੈ ਤੇ ਪਹਿਲੇ ਨਵਰਾਤੇ ਤੇ ਜਿਹੜਾ ਇਹ ਉਹਨਾਂ ਨੇ ਕਰਾ ਪ੍ਰਸ਼ਾਦ ਵੀ ਜਿਹੜਾ ਲਗਾਇਆ ਹੈ ਮਾਤਾ ਰਾਣੀ ਕਿਰਪਾ ਕਰੇ ਆਣਾ ਦੇ ਉੱਤੇ ਕਿ ਜੀਸੀਆਈ ਪਰਿਵਾਰ ਜਸੀਆਈ ਪ੍ਰਵਾਹ ਤੇ ਜਸੀਆਈ ਰਸੋਈ ਵੱਲੋਂ ਜਿਹੜਾ ਇਹ ਥਾਲੀ 10 ਰੁਪਏ ਥਾਲੀ ਜਰੀਏ ਉਹ પેટ ਭਰ ਖਾਣਾ ਜਿਹੜਾ ਹੈ ਪਵਾਇਆ ਜਾਂਦਾ ਹੈ ਕਿ ਲੋਕ ਜਿਹੜੇ ਨੇ ਲੋਕ ਵੀ ਵਾਹ ਵਾਹ ਕਰਦੇ ਨੇ ਕਿ ਬੜਾ ਵਧੀਆ ਉਪਰਾਲਾ ਆਇਆ ਇਹਨਾਂ ਦਾ ਕਿਉਂਕਿ 10 ਰੁਪਏ ਦੇ ਵਿੱਚ ਗਰਮਾ ਗਰਮ ਜਿਹੜਾ ਫੁਲਕਾ ਤੇ ਦਾਲ ਤੇ ਨਾਲ ਦੀ ਨਾਲ ਜਿਹੜਾ ਬੈਠ ਕੇ ਛਕਾਣਾ ਭੋਜਣਾ ਬੜਾ ਵੱਡਾ ਉਪਰਾਲਾ ਹੈ ਸੋ ਆਪਾਂ ਗੱਲਬਾਤ ਵੀ ਕਰਦੇ ਆ ਹੋਰ ਵੀ ਜਿਹੜਿਆ ਤੇ ਮੈਂਬਰ ਖਾਣਾ ਖਾਣ ਆਏ ਨੇ ਉਹਨਾਂ ਨਾਲ ਗੱਲਬਾਤ ਕਰਦੇ ਆ ਕੀ ਕਹਿਣਾ ਉਹਨਾਂ ਦਾ ਚਲੋ ਸੋ ਗੱਲਬਾਤ ਕਰਦੇ ਆ ਜੀ ਕਿੰਦਾ ਦਾ ਉਪਰਾਲਾ ਲੱਗਦਾ ਏ ਕਿ ਲੋਕ ਜਿਹੜੇ ਨੇ ਸ਼ੱਕਦੇ ਨੇ ਗੱਲਬਾਤ ਕਰਦੇ ਆ ਉਹਨਾਂ ਨਾਲ ਕੀ ਕਹਿਣਾ ਏ ਸੋ ਸੱਸੀ ਜੀ ਸਰਬਾਹੰਸ ਸਿੰਘ ਬੋਲਣਗੇ ਆ ਜੀ ਬਹੁਤ ਵਧੀਆ ਸਰਜੀ ਦਾਲ ਪਾਠੀ ਸਭ ਕੁਝ ਮਿਲ ਰਿਹਾ ਜੀ ਕੰਪਨੀ ਸਾਡੇ ਨਾਲ ਨਾਲ ਨਾਸ਼ਟਾ ਜੀ ਉਸਦੇ ਵਰਕਰ ਆ ਜੀ ਤੇ ਐਵੇਂ ਮਲ ਫੁੜਕਾ ਫੜਕਾ ਸਾਖ ਲੈਣਾ ਜਦੋਂ ਜ਼ਰੂਰ ਸੋ ਕਿੰਦਾ ਦੇਖਦੇ ਹੋ 10 ਰੁਪਏ ਦੇ ਵਿੱਚ ਗਰਮਾ ਗਰਮ ਪ੍ਰਸ਼ਾਦਾ ਮਿਲਦਾ ਏ ਤੇ ਪੇਟ ਭਰ ਖਾਣਾ ਮਿਲਦਾ ਕੀ ਕਹਿਣਾ ਚਾਹਦੇ ਸੋ ਕਿਦਾਂ ਦਾ ਉਪਰਾਲਾ ਹੈ ਨਾ ਤੁਹਾਨੂੰ ਲੱਗਦਾ ਬਹੁਤ ਵਧੀਆ ਸੀ ਬੜਾ ਕੇ ਬਹੁਤ ਮਾਣ ਵਾਲੀ ਵੀ ਚੰਗਿਆਲੀ ਵੀ ਬਹੁਤ ਵਧੀਆ ਸੇਟ ਅਪ ਕਰ ਦਿੱਤਾ ਸੋ ਕੀ ਕਹਿਣਾ ਚਾਹੁੰਦੇ ਹੋ ਨਾ ਬਾਰੇ ਬਸ ਠੀਕ ਹੈ ਬਿਲਕੁਲ ਇਦਾਂ ਚੱਲਦਾ ਰਿਹਾ ਇੱਕ ਪ੍ਰੋਗਰਾਮ ਤੇ ਜਲਤਾ ਖਾਂਦੀ ਦਾ ਜੀ ਉਹ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਕਿਹਾ ਜੀ ਬੜਾ ਵਧੀਆ ਉਪਰਾਲਾ ਹੈ 10 ਰੁਪਏ ਦੇ ਵਿੱਚ ਗਰਮਾ ਗਰਮ ਪ੍ਰਸ਼ਾਦੇ ਤੇ ਨਾਲ ਸਬਜੀ ਤਾਂ ਇੱਕ ਵਧੀਆ ਗੱਲ ਹੈ ਕਿ ਬੈਠ ਕੇ ਆਰਾਮ ਦੇ ਨਾਲ ਚੇਅਰਸ ਦੇ ਉੱਤੇ ਬੈਠ ਕੇ ਪੱਕੇ ਲੱਗੇ ਹੋਏ ਨੇ ਉੱਥੇ ਜਰਾਏ ਖਾਣਾ ਮਿਲਦਾ ਹੈ 10 ਰੁਪਏ ਦੇ ਵਿੱਚ ਪੇਟ ਭਰ ਖਾਣਾ ਮਿਲਦਾ ਹੈ ਜਸੀ ਆਈ ਰਸੋਈ ਵੱਲੋਂ ਬਟਾਲਾ ਸ਼ਹਿਰ ਦੀ ਲੋਕੇਸ਼ਨ ਆ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਤਾਂ ਕਿ ਦਾਨੀ ਸੱਜਣਾ ਤੱਕ ਪਹੁੰਚਣੀ ਚਾਹੀਦੀ ਏ ਕਿ ਜਿਹੜੇ ਪਿਆਰ ਕਰਦੇ ਨੇ ਇਹਨਾਂ ਨੂੰ ਤੇ ਉੱਥੋਂ ਤੱਕ ਵੀਡੀਓ ਪਹੁੰਚਣੀ ਚਾਹੀਦੀ ਏ ਕਿਉਂਕਿ ਬੜੀ ਵੱਡੀ ਸੇਵਾ ਹੁੰਦੀ ਏ ਕਿਸੇ ਨੂੰ ਪੇਟ ਪਰ ਖਾਣਾ ਖਵਾਣਾ ਸੋ ਵੀਡੀਓ ਨੂੰ ਵੱਤ ਵਤ ਸ਼ੇਅਰ ਕਰਿਓ ਕੈਮਰਾ ਪਰਸਨ ਪਾਉਣਾ ਗੁਰਵੰਦ ਨਾਲ ਲੱਕੀ ਰਾਜਪੂਤ ਗੁਰਦਾਨਾ